Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਖਾਲਸਾ ਕਾਲਜ ਅੰਮ੍ਰਿਤਸਰ ਵਿਖੇ 21 ਤੋਂ 25 ਫਰਵਰੀ 2024 ਤੱਕ 5 ਰੋਜ਼ਾ ਅੰਮ੍ਰਿਤਸਰ ਸਾਹਿਤ ਉਤਸਵ ਅਤੇ ਪੁਸਤਕ ਮੇਲਾ ਲਗਾਇਆ ਗਿਆ। ਇਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪ੍ਰਸਿੱਧ ਸੂਫੀ ਗਾਇਕ ਤੇ ਪਦਮ ਸ਼੍ਰੀ ਐਵਾਰਡੀ ਸ੍ਰੀ ਹੰਸ ਰਾਜ ਹੰਸ ਜੀ, ਖਾਲਸਾ ਕਾਲਜ ਗਵਰਨਿੰਗ ਕੌਂਸਲ ਦੇ ਆਨਰੇਰੀ ਸਕੱਤਰ ਰਜਿੰਦਰ ਮੋਹਨ ਸਿੰਘ ਛੀਨਾ ਨੇ ਕੀਤੀ। ਅੱਜ ਮਾਂ ਬੋਲੀ ਦਿਵਸ ਨੂੰ ਲੈ ਕੇ ਵੀ ਹੰਸਰਾਜ ਹੰਸ ਨੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੱਤੀ। ਉਨ੍ਹਾਂ ਕਿਹਾ ਕਿ ਸਾਨੂੰ ਕਦੇ ਵੀ ਆਪਣੀ ਮਾਂ ਬੋਲੀ ਨੂੰ ਨਹੀਂ ਭੁੱਲਣਾ ਚਾਹੀਦਾ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਇਹ ਕਹਾਂਗਾ ਜੀ ਕਿ ਇਸ ਮੁਕੱਦਸ ਧਰਤੀ ਤੇ ਸ੍ਰੀ ਅੰਮ੍ਰਿਤਸਰ ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। ਖਾਲਸਾ ਕਾਲਜ, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ।
ਹਾਂਜੀ, ਭਾਈ ਰਾਮ ਸਿੰਘ।
ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ ਔਰ ਬੜੀ ਖੁਸ਼ ਨਸੀਬੀ ਮੇਰੀ। Thank you.
Sir, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ ਜੀ?
ਉਸੇ ਤਰ੍ਹਾਂ ਦੇਖ ਰਿਹਾ ਜਿਵੇਂ ਪੰਜਾਬੀ ਦੇਖ ਰਿਹਾ, ਹਰ ਪੰਜਾਬੀ ਦੇਖ ਰਿਹਾ, ਜਾਂ ਜਿਹੜਾ ਬੰਦਾ ਵੀ ਰਿਜ਼ਕ ਦਾਤੇ ਦੀ ਇੱਜ਼ਤ ਕਰਦਾ, ਕਿਉਂਕਿ ਮੈਂ ਤਾਂ ਵੈਸੇ ਹੀ ਪੰਜਾਬ ਦੇ ਹਰ ਬੰਦੇ ਦਾ ਕੁਛ ਨਾ ਕੁਛ ਦੇਣਾ ਹੀ ਆ, ਕਰਜ਼ਦਾਰ ਹਾਂ ਮੈਂ। ਤੇ ਜਿਹੜਾ ਬੰਦਾ ਕਰਜ਼ਦਾਰ ਹੁੰਦਾ, ਉਹ ਫਿਰ ਅਹਿਸਾਨ ਫਰਾਮੋਸ਼ ਨਹੀਂ ਕਦੀ ਹੋ ਸਕਦਾ। ਆਪਣੇ ਲੋਕਾਂ ਲਈ, ਆਪਣੀ ਧਰਤੀ ਲਈ, ਆਪਣੇ ਪੰਜਾਬੀਆਂ ਲਈ, ਪੰਜਾਬੀਅਤ ਲਈ ਮੈਂ ਅਰਦਾਸ ਕਰਦਾ, ਹੇ ਸੱਚਾ ਪਾਤਸ਼ਾਹ, ਕਿਸਾਨ ਔਰ ਪੰਜਾਬ ਇਹ ਘੁੱਗ ਵਸੇ ਔਰ ਸਾਡੇ ਅਸੀਂ ਸਾਰੇ ਮਰਹਲਿਆਂ ਚੋਂ ਬੜਾ ਗ੍ਰੇਸਫੁਲੀ ਨਿਕਲ ਜਾਈਏ।
ਸਰ, ਲੱਗਦਾ ਇੱਥੇ ਰਾਜਨੀਤੀ ਕੀਤੀ ਜਾ ਰਹੀ?
ਸਿਆਸੀ ਪਾਰਟੀ ਵੱਲੋਂ।
ਰਾਜਨੀਤਿਕ ਹੋਣ ਦੇ ਬਾਵਜੂਦ ਮੈਨੂੰ ਰਾਜਨੀਤੀ ਸਮਝ ਨਹੀਂ ਆਉਂਦੀ ਤੇ ਮੈਨੂੰ ਪਤਾ ਨਹੀਂ, ਮੈਂ ਅਰਦਾਸ ਕਰ ਸਕਦਾ ਮਾਲਕ ਅੱਗੇ। ਮੈਂ ਇੱਥੇ ਨਾਲ ਜਿਹੜੇ ਇਸ ਧਰਤੀ ਨਾਲ ਵਾਬਸਤਾ, ਉਹ ਤਾਂ ਹੈ ਹੀ ਆ। ਪੂਰੇ ਪੰਜਾਬੀਆਂ ਨੂੰ ਮੈਂ ਕਹਾਂਗਾ ਕਿ ਕਿਤਾਬਾਂ ਪੜ੍ਹਨ ਦਾ ਸ਼ੌਕ ਪਾਲੋ, ਹਰਫਾਂ ਦੀ ਇੱਜ਼ਤ ਕਰੋ, ਸ਼ਬਦਾਂ ਦੀ ਇੱਜ਼ਤ ਕਰੋ, ਤਾਂ ਕਿ ਸਾਨੂੰ ਬਹੁਤ ਸਖਤ ਲੋੜ ਹੈ। ਜਿਹੜਾ ਬੰਦਾ ਕਿਤਾਬ ਪੜ੍ਹਦਾ, ਰਸੂਲ ਹਮਜ਼ਾਤੋਵ ਦੀ ਕਿਤਾਬ ਪੜ੍ਹੀ ਸੀ ਮੈਂ ਬਹੁਤ ਪਹਿਲਾਂ, ਮੇਰਾ ਦਾਗਿਸਤਾਨ, ਉਹ ਕਮਾਲ ਕਿਤਾਬ ਸੀ। ਉਹਨੇ ਕਿਹਾ ਕਿ ਜੇ ਕਿਸੇ ਨੂੰ ਬਦਦੁਆ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਜਾ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਏ। ਜੇ ਕਿਸੇ ਨੂੰ ਅਸੀਸ ਦੇਣੀ ਹੋਵੇ ਤੇ ਕਹਿਣਾ ਚਾਹੀਦਾ, ਰੱਬ ਕਰੇ ਤੇਰੀ ਲੋਕ ਗੀਤ ਜਿੰਨੀ ਉਮਰ ਹੋਵੇ। ਸੋ ਉਹ ਕਿਤਾਬ ਪੜ੍ਹਦਿਆਂ ਫਿਰ ਸੂਫੀ ਬਾਬਿਆਂ ਦੀਆਂ ਸਾਰੀਆਂ ਕਿਤਾਬਾਂ ਜਿੰਨੀਆਂ ਵੀ, ਮੈਨੂੰ ਪੜ੍ਹਨ ਦਾ ਬੜਾ ਸ਼ੌਕ ਹੈ, ਪੜ੍ਹਦਾ ਹੀ ਰਹਿਣਾ ਮੈਂ, ਕਿਉਂਕਿ ਮੈਂ ਵਿਦਿਆਰਥੀ ਹੀ ਸਮਝਦਾ ਸੰਗੀਤ ਦਾ ਵੀ ਔਰ ਲਿਟਰੇਚਰ ਦਾ ਵੀ। ਮੈਸੇਜ ਹੋ ਸਕਦਾ ਕਿ ਇਸ ਤੋਂ ਵੱਡੀ ਕੋਈ ਗਾਲ ਨਹੀਂ, ਬਦਅਸੀਸ ਨਹੀਂ ਕਿ ਤੁਹਾਨੂੰ ਮਾਂ ਬੋਲੀ ਭੁੱਲ ਜਾ, ਮਾਂ ਬੋਲੀ ਨੂੰ ਪਿਆਰ ਕਰੋ।
ਜਿਹੜਾ ਬੰਦਾ ਪੰਜਾਬੀਅਤ ਨੂੰ, ਪੰਜਾਬੀ ਹੋਣ ਤੇ ਨਾਜ਼ ਨਹੀਂ ਕਰਦਾ, ਦੂਜੀਆਂ ਜ਼ਬਾਨਾਂ ਸਿੱਖੋ, ਕੋਈ ਗੱਲ ਨਹੀਂ, ਪੂਰੀ ਦੁਨੀਆ 'ਚ ਗਲੋਬਲਾਈਜ਼ ਹੋ ਗਈ ਦੁਨੀਆ, ਲੇਕਿਨ ਆਪਣੀ ਜ਼ੁਬਾਨ ਨੂੰ ਬਹੁਤ ਪਿਆਰ ਕਰੋ, ਬਹੁਤ ਜ਼ਿਆਦਾ।
ਲੱਗਦਾ ਇਹੋ ਜਿਹੇ ਮੇਲੇ ਲੱਗਣੇ ਚਾਹੀਦੇ ਅਗਾਂਹ ਬੱਚਿਆਂ ਨੂੰ ਇਸ ਬਾਰੇ ਨੌਲੇਜ।
ਜੀ, ਮੇਲੇ ਤੇ ਲੱਗਣੇ ਹੀ ਚਾਹੀਦੇ ਆ। ਦੁਨੀਆ ਆਪਣੇ ਆਪ 'ਚ ਮੇਲਾ ਤੇ ਉਸ ਮੇਲੇ 'ਚ ਇਹੋ ਜਿਹਾ ਮੇਲੇ ਜਦੋਂ ਲੱਗਦੇ ਆ ਤੇ ਰੂਹ ਸਰਸ਼ਾਰ ਹੋ ਜਾਂਦੀ ਹੈ। ਕਿਸੇ ਵੀ ਬਹਾਨੇ ਜਿਹੜਾ ਵੀ ਸ਼ਖਸ ਆਉਂਦਾ, ਉਹ ਖੁਸ਼ ਨਸੀਬ ਹੈ। ਔਰ ਮੈਂ ਇਸ ਧਰਤੀ ਨੂੰ ਵੀ ਨਮਸਕਾਰ ਕਰਦਾ ਜੋ ਸਾਰੇ ਜਹਾਨ ਲਈ ਮੁਕੱਦਸ ਹੈ। ਔਰ ਮੈਂ ਪ੍ਰਿੰਸੀਪਲ ਸਾਹਿਬ ਦਾ, ਛੀਨਾ ਸਾਹਿਬ ਦਾ ਸ਼ੁਕਰਗੁਜ਼ਾਰ ਹਾਂ, ਸਾਰੇ ਸਟਾਫ ਦਾ, ਜਿਨ੍ਹਾਂ ਨੇ ਯਾਦ ਫਰਮਾਇਆ। ਇਸ ਬਹਾਨੇ ਮੇਰਾ ਗੁਨਾਹਗਾਰ ਸਿਰ ਇਸ ਮੁਕੱਦਸ ਧਰਤੀ ਤੇ ਝੁਕ ਜਾਏਗਾ। ਖਾਲਸਾ ਕਾਲਜ, ਇਹਦੀ ਇਮਾਰਤ ਹੀ ਵੇਖ ਕੇ ਪਤਾ ਲੱਗਦਾ ਕਿ ਸਾਡੀ ਕਿੰਨੀ ਅਮੀਰ ਵਿਰਾਸਤ ਹੈ ਔਰ ਕਿਸ ਟਾਈਪ ਦਾ ਸਾਡੇ ਕੋਲ ਬੰਦੇ ਸਨ। ਭਾਈ ਰਾਮ ਸਿੰਘ ਜੀ, ਹਾਂ, ਆਰਕੀਟੈਕਟ, ਕਮਾਲ, ਯਾਨੀ ਇੱਕੋ ਵਾਹਦ ਬਿਲਡਿੰਗ ਹੈ ਇਹ ਔਰ ਬੜੀ ਖੁਸ਼ ਨਸੀਬੀ ਮੇਰੀ। Thank you.
Sir, ਕਿਸਾਨੀ ਅੰਦੋਲਨ ਕਿਸ ਤਰ੍ਹਾਂ ਵੇਖ ਰਹੇ?
ਉਸ
ਪਿਛਲੇ 8 ਸਾਲ ਤੋਂ ਲਗਾਤਾਰ ਖਾਲਸਾ ਕਾਲਜ ਵਿੱਚ ਇਹਨਾਂ ਦਿਨਾਂ ਦੇ ਵਿੱਚ ਪੁਸਤਕ ਮੇਲਾ ਹਰ ਸਾਲ ਲੱਗ ਰਿਹਾ ਹੈ ਔਰ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਹੈ, ਬੱਚਿਆਂ 'ਚ ਉਤਸ਼ਾਹ ਹੈ। ਪਬਲਿਸ਼ਰਸ ਵੀ ਜਿਹੜੇ ਨੇ ਅੱਗੇ ਨਾਲੋਂ ਜ਼ਿਆਦਾ ਆਏ। ਪਿਛਲੀ ਵਾਰੀ 87 ਸੀਗੇ, ਇਸ ਵਾਰੀ 110 ਪਬਲਿਸ਼ਰ ਆਏ ਨੇ। ਪੂਰਾ ਪੰਜਾਬ ਇਹਨਾਂ ਦਿਨਾਂ ਦੇ ਵਿੱਚ ਇੱਥੇ ਆਉਂਦਾ ਹੈ ਔਰ ਲੋਕਾਂ ਦੇ ਵਿੱਚ ਦੁਬਾਰਾ ਕਿਤਾਬਾਂ ਦਾ ਰੁਝਾਨ ਬਣ ਰਿਹਾ ਹੈ। ਇਸ ਕਰਕੇ ਸਾਨੂੰ ਇਸ ਉਤਸ਼ਾਹ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਪਿਛਲੇ 2-3 ਸਾਲ ਲੋਕ ਜਿਹੜੇ ਨੇ ਵਾਪਸ ਕੰਪਿਊਟਰ ਵੱਲ ਚਲੇ ਗਏ ਤੇ ਕਿਤਾਬਾਂ ਖਰੀਦਦੇ ਨਹੀਂ ਸੀ। ਹੁਣ ਲੋਕ ਕਿਤਾਬਾਂ ਵੀ ਖਰੀਦਦੇ, ਕਿਤਾਬਾਂ ਪੜ੍ਹਦੇ ਵੀ। ਅੱਜ ਇਸ ਵਾਰੀ ਅਸੀਂ ਸ਼੍ਰੀ ਹੰਸਰਾਜ ਜੀ ਹੰਸ, ਜਿਹੜੇ ਪਦਮ ਸ਼੍ਰੀ ਨੇ, ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੂੰ ਬਤੌਰ ਮੁੱਖ ਮਹਿਮਾਨ ਇੱਥੇ ਬੁਲਾਇਆ ਸੀ। ਲੋਕਾਂ ਨੂੰ ਉਹਨਾਂ ਨੂੰ ਸੁਣ ਕੇ ਬਹੁਤ ਜ਼ਿਆਦਾ ਲੋਕਾਂ ਨੇ ਆਨੰਦ ਮਾਣਿਆ।